ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇਈ ਤੇ ਚੌਵੀ ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੇ, ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਤਾਂ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਗੁਜ਼ਾਰਿਸ਼ ਕਰਨਾ ਚਾਹੁੰਦੇ, ਬੇਨਤੀ ਕਰਨਾ ਚਾਹੁੰਦੇ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਖਾਸ ਕਰ ਖੇਤਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਦੇ ਕੁਝ ਭਾਗ ਹੋ ਗਏ ਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਕਾਫੀ ਸੰਘਣੀ ਜਿਹੜੀ ਬੱਦਲਵਾਈ ਤੇ ਇੱਥੇ ਜਿਹੜੀ ਹਲਚਲਾਂ ਵੇਖਣ ਨੂੰ ਮਿਲ ਰਹੀਆਂ। ਕੁਝ ਕੁ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ, ਕਿਤੇ ਕਿਤੇ ਮੀਂਹ ਪੈ ਰਿਹਾ ਹੈ। ਤਾਂ ਸਵੇਰ ਤੋਂ ਹੀ ਮੀਂਹ ਦੀ ਗਤੀਵਿਧੀ ਇੱਥੇ ਜਾਰੀ ਨੇ। ਤੁਹਾਨੂੰ ਕੱਲ੍ਹ ਵੀ ਵੀਡੀਓ ਵਿੱਚ ਦੱਸਿਆ ਸੀ ਕਿ ਆ ਸਵੇਰ ਦੇ ਘੰਟਿਆਂ ਵਿੱਚ, ਯਾਨੀ ਕਿ ਅੱਧੀ ਰਾਤ ਤੋਂ ਬਾਅਦ ਜਿਹੜਾ ਮੌਸਮ ਬਦਲਾਅ ਵੇਖਣ ਨੂੰ ਮਿਲ ਸਕਦਾ। ਤਾਂ ਵੇਖ ਸਕਦੇ ਸਿਸਟਮ ਬਣਿਆ ਜੋ ਕਿ ਥੱਲੇ ਨੂੰ ਹੌਲੀ ਹੌਲੀ ਖਿਸਕਦਾ ਪਿਆ ਹੈ, ਜੋ ਕਿ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਹੌਲੀ ਜੇਕਰ ਥੱਲੇ ਹੋਰ ਵੱਧਦਾ ਤਾਂ ਹੋਰ ਲੱਗਦੇ ਨਾਲ ਲੱਗਦੇ ਜਿਵੇਂ ਜਲੰਧਰ, ਕਪੂਰਥਲਾ ਗਿਆ, ਨਵਾਂ ਸ਼ਹਿਰ ਹੋ ਗਿਆ ਜਾਂ ਰੂਪਨਗਰ ਹੋ ਗਿਆ, ਇਸ ਦੇ ਨਾਲ ਲੱਗਦੇ ਅਨੰਦਪੁਰ ਸਾਹਿਬ, ਨੰਗਲ, ਰੋਪੜ, ਇਹਨਾਂ ਇਲਾਕਿਆਂ ਨੂੰ ਤੇ ਲੁਧਿਆਣਾ ਦਾ ਕੁਛ ਭਾਗ ਹੋ ਗਿਆ, ਤਾਂ ਉਸ ਵੱਲ ਫਿਰੋਜ਼ਪੁਰ ਹੋ ਗਿਆ, ਤਰਨਤਾਰਨ ਹੋ ਗਿਆ, ਮੋਗਾ ਹੋ ਗਿਆ, ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਜੇਕਰ ਹੋਰ ਥੱਲੇ ਸਿਸਟਮ ਖਿਸਕਦਾ ਤਾਂ ਹੋਰ ਲੱਗਦੇ ਨਾਲ ਲੱਗਦੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖੇਗਾ। ਤੇ ਅੱਜ ਤੇਈ ਜੁਲਾਈ ਨੂੰ ਪੰਜਾਬ ਜਾਂ ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਆਪਾਂ ਗੱਲ ਕਰੀਏ ਪੂਰੇ ਪੰਜਾਬ ਜਾਂ ਹਰਿਆਣਾ ਰਾਜਸਥਾਨ ਵਿੱਚ ਮੀਂਹ ਪੈਣ ਦੇ ਆਸਾਰ ਨਹੀਂ ਜਾਪ ਰਹੇ। ਕੁਝ ਕੁ ਇਲਾਕੇ ਰਹਿ ਜਾਣਗੇ ਅੱਜ ਮੀਂਹ ਤੋਂ ਵਾਂਝੇ, ਤਾਂ ਕੁਝ ਕੁ ਇਲਾਕਿਆਂ ਵਿੱਚ ਹਲਚਲਾਂ ਵੇਖਣ ਨੂੰ ਮਿਲਣਗੀਆਂ। ਤੇ ਕੱਲ੍ਹ ਚੌਵੀ ਜੁਲਾਈ, ਉਸ ਤੋਂ ਪੱਚੀ ਜੁਲਾਈ, ਠੀਕ ਹੈ, ਦੋ ਦਿਨ ਵੀ ਮੇਨ ਰਹਿਣਗੇ। ਜਿੱਥੇ ਅੱਜ ਮੀਂਹ ਨਹੀਂ ਪਹੁੰਚਦਾ ਉੱਥੇ ਕੱਲ੍ਹ ਜਾਂ ਪਰਸੋਂ ਮੀਂਹ ਪਹੁੰਚਣ ਦੇ ਆਸਾਰ ਨੇ ਚੌਵੀ ਤੇ ਪੱਚੀ ਜੁਲਾਈ ਨੂੰ। ਤੇ ਅੱਜ ਕੁਝ ਕੁ ਇਲਾਕਿਆਂ ਵਿੱਚ, ਯਾਨੀ ਕਿ ਅੱਜ ਹੋ ਸਕਦਾ ਕਿ ਪੰਜਾਬ ਦੇ ਅੱਧੇ ਪੰਜਾਬ ਜਾਂ ਅੱਧੇ ਤੋਂ ਜ਼ਿਆਦਾ ਖੇਤਰਾਂ ਵਿੱਚ, ਹਰਿਆਣਾ ਦੇ ਵੀ ਅੱਧੇ ਤੋਂ ਜਾਂ ਅੱਧੇ ਤੋਂ ਜ਼ਿਆਦਾ ਖੇਤਰਾਂ ਵਿੱਚ, ਉਸ ਵਾਰ ਰਾਜ ਰਾਜਸਥਾਨ ਦੇ ਅੱਧੇ ਤੋਂ ਅੱਧੇ ਤੋਂ ਜ਼ਿਆਦਾ ਖੇਤਰਾਂ ਵਿੱਚ, ਖਾਸ ਕਰ ਦੱਖਣੀ ਖੇਤਰ, ਕੁਛ ਜਿਹੜੇ ਆਪਣੇ ਪੰਜਾਬ ਜਾਂ ਸੌਰੀ ਹਰਿਆਣਾ ਦੇ ਨਾਲ ਲੱਗਦੇ ਖੇਤਰਾਂ ਵਿੱਚ, ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵਿੱਚ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਰਾਜਸਥਾਨ ਦੇ ਖੇਤਰਾਂ ਵਿੱਚ ਵੀ। ਤਾਂ ਪੰਜਾਬ ਦੇ ਜ਼ਿਆਦਾਤਰ ਖੇਤਰ ਇਸ ਵਿੱਚ ਕਵਰ ਹੋਣਗੇ, ਹਰਿਆਣਾ ਦੇ ਜ਼ਿਆਦਾਤਰ ਖੇਤਰ ਕਵਰ ਹੋਣਗੇ, ਤਾਂ ਹੋ ਸਕਦਾ ਰਾਜਸਥਾਨ ਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਜਾਪ ਸਕਦੇ ਨੇ। ਤੇ ਕੱਲ੍ਹ ਚੌਵੀ ਤੇ ਪੱਚੀ ਜੁਲਾਈ ਨੂੰ ਜਿੱਥੇ ਮੀਂਹ ਨਹੀਂ ਪਹੁੰਚਿਆ ਉੱਥੇ ਮੀਂਹ ਪਹੁੰਚਣ ਦੇ ਆਸਾਰ ਰਹਿਣਗੇ। ਤਾਂ ਉਸ ਤੋਂ ਬਾਅਦ ਫਿਰ ਇੱਕ ਸਿਸਟਮ ਲੱਗਾ ਜੋ ਕਿ ਛੱਬੀ ਨੂੰ ਗੈਪ ਆ ਗਿਆ, ਸਤਾਈ ਤੋਂ ਲੈ ਕੇ ਠੀਕ ਹੈ ਇਕੱਤੀ ਜੁਲਾਈ ਦੇ ਵਿਚਕਾਰ ਫਿਰ ਜਿਹੜਾ ਮੀਂਹ ਦੇ ਆਸਾਰ ਜਾਪ ਰਹੇ ਨੇ, ਤਾਂ ਕਾਫੀ ਏਰੀਆ ਤੱਕ ਮੀਂਹ ਪਹੁੰਚੇਗਾ। ਠੀਕ ਹੈ, ਘਬਰਾਓ ਨਾ, ਜਿੱਥੇ ਅੱਜ ਮੀਂਹ ਨਹੀਂ ਪਹੁੰਚਦਾ ਕੱਲ੍ਹ ਜਾਂ ਪਰਸੋਂ, ਜੇਕਰ ਕੱਲ੍ਹ ਪਰਸੋਂ ਵੀ ਨਹੀਂ ਪਹੁੰਚਦਾ ਫਿਰ ਛੱਬੀ ਤੋਂ ਲੈ ਕੇ ਇਕੱਤੀ ਜੁਲਾਈ ਦੇ ਵਿਚਕਾਰ ਪਹੁੰਚਣ ਦੇ ਆਸਾਰ ਪੂਰੇ ਪੂਰੇ ਜਾਪ ਰਹੇ ਨੇ। ਤਾਂ ਸਿਸਟਮ ਵੇਖ ਸਕਦੇ ਹੋ ਕਾਫੀ ਤਗੜਾ ਉੱਪਰ ਸਿਸਟਮ ਬਣਿਆ ਜੋ ਕਿ ਹੌਲੀ ਹੌਲੀ ਥੱਲੇ ਵੱਲ ਨੂੰ ਵੱਧ ਰਿਹਾ ਹੈ। ਤਾਂ ਜੇਕਰ ਹੋਰ ਥੱਲੇ ਵੱਧਦਾ ਤੇ ਨਾਲ ਲੱਗਦੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਹੋ ਸਕਦਾ ਦੱਖਣੀ ਇਲਾਕੇ ਜਿਵੇਂ ਮਾਨਸਾ, ਪਟਿਆਲਾ, ਸੰਗਰੂਰ, ਇੱਥੋਂ ਤੱਕ ਸਿਸਟਮ ਪਹੁੰਚਣ ਦੇ ਆਸਾਰ ਰਹਿਣਗੇ। ਤਾਂ ਬਾਕੀ ਵੇਖਦੇ ਆ ਕੀ ਕਰਦਾ ਕੁਦਰਤ, ਪਰਮਾਤਮਾ ਕੀ ਕਰਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਆ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਵੀਡੀਓ ਨੂੰ ਅੰਤ ਤੱਕ ਵੇਖ ਤੁਹਾਡਾ ਬਹੁਤ ਬਹੁਤ ਧੰਨਵਾਦ।